ਜੱਸੂ ਦੇ ਨੇ।
ਕਿਹੜੇ ਸੁੱਕੇ ਛੋਲੇ ਦਾ ਉਹ ਨੇ, ਸਵੇਰੇ ਦੁਕਾਨ ਤੇ ਲਿਆਂਦੇ ਤੇ ਕੱਲ।
ਕਿੰਨੇ ਕੁ? ਪਾਣੀ ਬਹੁਤ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ, comment ਕਰਕੇ ਜ਼ਰੂਰ ਦੱਸਿਓ ਕਿ ਵੀਡੀਓ ਕਿਹੋ ਜਿਹੀਆਂ ਹੁੰਦੀਆਂ ਨੇ ਸਾਡੀਆਂ। ਤੇ ਜੀ ਸ਼ਾਮ ਦਾ ਵੇਲਾ ਹੈ, ਹੁਣ ਮੈਂ ਧਰੀ ਹੋਈ ਸੀ ਚਾਹ, ਕਿਉਂਕਿ ਜੀ ਦੁਪਹਿਰੇ ਜੀ ਨਹੀਂ ਕਰਦਾ ਹੈਗਾ, ਤਪਦਾ ਬਹੁਤ ਹੁੰਦਾ। ਤੇ ਹੁਣ ਆਪਾਂ ਚਾਹ ਕਰਕੇ ਪੀ ਰਹੇ ਹਾਂ। ਫਿਰ ਉਸ ਤੋਂ ਬਾਅਦ ਮੈਂ ਧਰਨੇ ਆ, ਪਰ ਸਬਜ਼ੀ ਬਣਾਵਾਂਗੀ ਛੋਲਿਆਂ ਦੀ। ਕਾਲੇ ਛੋਲੇ ਧਰਤੇ ਹੋਏ ਨੇ ਮੇਰੇ, ਉਹ ਧਰਾਂਗੇ। ਤੇ ਪੱਠੇ ਵਗੈਰਾ ਅਸੀਂ ਪਾ ਆਂਦੇ ਦੋਹਾਂ ਨੇ, ਮੈਂ ਤੇ ਸਹਿਜ ਨੇ। ਤੇ ਇਸ ਤੋਂ ਬਾਅਦ ਹੁਣ ਖਲ ਭਿਉਂ ਕੇ ਆਂਦੀ ਆ ਤੇ ਥੋੜਾ ਚਿਰ ਤੱਕ ਧਾਰ ਚੋਣ ਜਾਵਾਂਗੇ ਆਪਾਂ। ਜਦ ਨੂੰ ਆਪਣੇ ਛੋਲੇ ਰਿੱਝ ਜਾਣਗੇ। ਸਾਨੂੰ ਲੱਗੀ ਉੱਥੇ ਗਰਮੀ, ਹੁਣ ਅਸੀਂ ਪੀ ਰਹੇ ਹਾਂ ਠੰਡਾ ਪਾਣੀ ਆ ਕੇ। ਪਾਣੀ ਬਿਲਕੁਲ ਤਪਿਆ ਪਿਆ ਟੂਟੀਆਂ ਦੇ ਵਿੱਚ ਹਨਾ।
ਹੈਲੋ।
ਹੱਥ ਵੀ ਨਹੀਂ ਲੱਗਦਾ ਹੈਗਾ ਟੂਟੀਆਂ ਨੂੰ, ਇੰਨਾ ਪਾਣੀ ਤਪਿਆ ਪਿਆ। ਬਸ ਚਾਹ ਤਾਂ ਆਪਣੀ ਰਿੱਝ ਗਈ ਜੀ। ਸਾਡੀ ਸਵੀਟੀ ਨੂੰ ਵੀ ਬਹੁਤ ਗਰਮੀ ਲੱਗਦੀ ਹੈ ਜੀ, ਜਦੋਂ ਕੂਲਰ ਕੋਲ ਹੁੰਦੇ ਆ, ਬਸ ਕੂਲਰ ਕੋਲੇ ਪਈ ਰਹਿੰਦੀ ਹੈ। ਜਾਂ ਸਾਡਾ ਕੂਲਰ ਲਾਇਆ ਹੁੰਦਾ ਦੁਪਹਿਰੇ 3:30 ਵਜੇ ਕੂਲਰ ਜਾ ਕੇ ਬੰਦ ਕਰਦੇ ਆ, ਸਾਜਰੇ ਹੀ ਲੱਗ ਜਾਂਦਾ, 11 ਵਜੇ ਨੂੰ ਇੰਨਾ ਸੇਕ ਪੈਣ ਲੱਗ ਜਾਂਦਾ।
ਟਿੱਕੀਆਂ ਬਣਾ ਲੈ।
ਗਰਮੀ ਉਹ ਬਹੁਤ ਆ।
ਟਿੱਕੀਆਂ।
ਅੱਜ ਸਵੇਰੇ ਲਾਏ ਸੀਗੇ ਜੀ ਆਲੂ ਵਾਲੇ ਪਰੌਂਠੇ, ਉਹਦੇ ਵਿੱਚੋਂ ਆਲੂ ਬਚੇ ਪਏ ਨੇ। ਹੁਣ ਸਹਿਜ ਮੇਰੇ ਮਗਰ ਪਿਆ ਹੋਇਆ, ਕਹਿੰਦਾ ਮੈਨੂੰ ਟਿੱਕੀਆਂ ਬਣਾ ਕੇ ਦੇ। ਪਰ ਮੇਰਾ ਹੁਣ ਧਾਰਾਂ ਦਾ ਟਾਈਮ ਆ। ਚੱਲ।
ਆਲੂ ਤਾਂ ਪਏ ਨੇ।
ਆਲੂ ਹੈਗੇ ਨੇ ਵਾਲੇ ਨੇ, ਛਿੱਲੇ ਹੋਏ। ਲਿਆ ਤੂੰ ਐ ਕਰ।
ਛਿੱਲੇ ਕਿੱਥੇ ਨੇ?
ਹੈਗੇ ਨੇ ਉਹ ਕਾਲਜ ਪਏ ਨੇ।
ਕਿੱਥੇ?
ਉਹ ਲੰਗਰ ਉਹ ਢੱਕ ਦੇ ਆਟਾ, ਛਿਕੜੀ ਆ ਜੂ। ਹਲੇ ਮੈਨੂੰ ਦੁੱਧ ਫੜਾ, ਮੈਂ ਦੁੱਧ ਪਾ।
ਬਣਾ ਦੇ ਯਾਰ ਟਿੱਕੀਆਂ ਦਾ ਪਾਣੀ ਨਾਲ। ਪਾਣੀ ਦਾ।
ਟਿੱਕੀਆਂ ਹੁਣ ਮੈਂ ਧਾਰਾਂ ਚੋ ਕੇ ਬਣਾ ਲੂੰਗੀ।
ਸੁੱਕੇ ਛੋਲੇ ਪਏ ਨੇ।
ਸੁੱਕੇ ਛੋਲੇ ਇਹਦੇ ਵਿੱਚ ਰਲਾਏ ਹੋਏ ਨੇ ਤੇ ਉਬਲੇ ਹੋਏ ਉਹ ਪਏ ਨੇ ਧੋਤੇ ਹੋਏ, ਉਹ ਵਾਲਣੇ ਨੇ। ਧੋ ਲਾ ਸਮਾਰ ਕੇ ਇਹਨਾਂ ਨੂੰ, ਦਾਲ ਧਰਨੀ ਹੈ। ਕੁੱਕਰ 'ਚ ਪਾਣੀ ਪਾ ਲੈ, ਮੈਂ ਨਾਲ ਧਰਦਾ ਇੱਧਰ। ਜਦ ਛੋਲੇ ਉਬਲ ਜਾਣਗੇ ਜਾਂ ਧਾਰਾਂ ਚੁੱਕ ਜਾਣਗੀਆਂ ਨਾ, ਫਿਰ ਆਪੇ ਤੜਕਾ ਲਾ ਲਾਂਗੇ।
ਗਰਮੀ ਇੰਨਾ ਜ਼ਿਆਦਾ ਹੈ ਜੀ, ਕੋਈ ਵੀ ਬਲੌਗ ਬਣਾਉਣ ਨੂੰ ਜੀ ਨਹੀਂ ਕਰਦਾ, ਪਰ ਬਣਾਉਣਾ ਪੈਣਾ ਹੈ।
ਮੈਂ ਮਿੰਨੀ ਖਾ ਲਈ।
ਹੈ ਮੰਨੀ ਖਾ ਲਈ। ਜੇ ਨਹੀਂ ਇੱਕ ਦਿਨ ਬਲੌਗ ਪਾਉਂਦੇ ਤਾਂ ਫਿਰ ਆਪਣੇ ਵਿਊਜ਼ ਪਿੱਛੇ ਚਲੇ ਜਾਂਦੇ ਨੇ, ਉਹਦੇ ਕਰਕੇ ਬਣਾਉਣਾ ਪੈਂਦਾ ਰੋਜ਼ ਕੁਛ ਨਾ ਕੁਛ। ਮੈਂ ਕਿਹਾ ਚਲੋ ਅੱਜ ਜੋ ਬਣਦਾ ਨਾ ਛੋਟਾ ਮੋਟਾ ਬਣਾ ਕੇ ਪਾ ਦਿੰਦੇ ਹਾਂ, ਜਿੰਨਾ ਕੁ ਬਣਿਆ ਨਾਲ ਸ਼ੇਅਰ ਕਰਾਂਗੇ। ਬੰਦ ਪਾਣੀ ਚਾਹ ਰਿੱਝ ਜਾਣੀ ਹੁਣ। ਹਾਂ, ਕਿਹੜੀ ਪਾ ਦੋ
ਗਿਆ ਹੋਣਾ ਮੈਂ।
ਹੈ
ਗਿਆ ਹੋਣਾ।
ਹੋਣਾ ਹੀ
ਉਹ ਗਿਆ ਹੋਣਾ, ਮੈਂ ਗਿਆ ਬਸ।
ਨਹੀਂ, ਨਹੀਂ, ਇੰਨੇ ਇਹਨੇ ਕੱਲੇ ਕਹਿਤਾ ਦੇਖੀ ਮੈਂ ਕੋਈ ਨਹੀਂ ਕਰਨਾ ਹੈ ਵੀ ਆ ਹੀ ਰਿਹਾ। ਪਾਣੀ ਪਾ ਕੇ ਜੀ ਇਹਦੇ ਵਿੱਚ ਪਾਵਾਂਗੇ ਲੂਣ, ਲੂਣ ਪਾ ਕੇ ਉਬਲਣੇ ਧਰ ਦਾਂਗੇ ਛੋਲੇ।
ਵੀ ਆਹੀ।
ਇੰਨਾ ਕੁ ਚਮਚਾ ਲੂਣ ਦਾ ਪਾ ਦਿੰਦੇ ਹਾਂ, ਫਿਰ ਵਧੀਆ ਉਬਲ ਜਾਂਦੇ ਨੇ, ਕੁਛ ਖਾ ਲੈਂਦੇ ਨੇ ਬੱਚੇ ਉਬਲੇ ਹੋਏ ਛੋਲੇ। ਚਾਹ ਆਪਣੀ ਰਿੱਝ ਗਈ, ਛੋਲੇ ਪਾਤੇ ਇੱਧਰ ਸਹਿਜਪ੍ਰੀਤ ਨੇ, ਬਸ ਚਾਹ ਵੀ ਬਣ ਗਈ। ਹੈ ਕਰਾਂ ਠੰਡੀ ਪੀ ਲਓ ਥੋੜੀ ਜਿਹੀ, ਹੁਣ ਤਾਂ ਮੌਸਮ ਠੰਡਾ ਹੋ ਗਿਆ, ਮਾੜਾ ਮੋਟਾ ਫਰਕ ਪੈ ਗਿਆ, ਥੋੜੀ ਪੀ ਲੈਂਦੇ।
ਪਾ ਗਈ।
ਜਸਕਰਨ, ਚਾਹ ਪੀਣੀ ਹੈ ਤੇ ਕਰਾਂ ਠੰਡੀ?
ਹੈਂ? ਤੂੰ ਕੀ ਬਣਾ ਰਿਹਾ?
ਅੱਛਾ, ਮੈਂ ਤਾਂ ਆਹ ਛੋਲਿਆਂ ਦੀ ਦਾਲ ਬਣਾਉਣੀ ਆ।
ਆ ਸੀਟੀ।
ਦੱਸ ਚਾਹ ਪਾਵਾਂ ਤੈਨੂੰ?
ਹੈ?
ਪੀਏਗਾ?
ਚਾਹ ਪਾ ਦੇ।
ਨਾ ਕੇ ਪਹਿਲਾਂ ਉਹ ਤਾਂ ਕਰ ਲੈ, ਕੱਪੜੇ ਬਦਲ ਲੈ, ਗਿੱਲਾ ਤਾਂ ਪਿਆ ਨੂੰ।
ਕੱਪੜੇ ਬਦਲ ਲੱਗੇ, ਤੌਲੀਆ ਲੱਭਣਾ।
ਤੌਲੀਆ ਫਰਿੱਜ 'ਚ ਵੀ, ਤੌਲੀਆ ਫਰਿੱਜ 'ਚ ਵੜ ਗਿਆ। ਲਓ ਜੀ, ਆਪਾਂ ਪੀ ਲਈਏ ਚਾਹ।
ਕਿੱਧਰ ਹੈ? ਕਿੱਧਰ ਆ? ਹੈ ਕਿੱਧਰ ਆ ਤੌਲੀਆ?
ਕਰਾਂ ਠੰਡੀ? ਪੀਣੀ ਨਹੀਂ?
ਉਹ ਚੁੱਕਿਆ।
ਹਾਲੇ ਵੀ ਗਰਮੀ ਲੱਗਦੀ ਹੈ ਤੈਨੂੰ। ਲਓ ਜੀ, ਹੁਣ ਆ ਗਏ ਆਪਾਂ ਧਾਰਾਂ ਚੋਣ। ਕੱਟੀ ਛੱਡਤੀ, ਦੁੱਧ ਲਹਾਊਗੀ ਉਹ। ਤੇ ਫਰਸ਼ ਫੁਆਰਿਆਂ ਨਾਲ ਗਿੱਲਾ ਹੋ ਗਿਆ ਸੀਗਾ, ਹੁਣ ਪੱਖੇ ਲਾਤੇ ਫਿਰ ਸੁੱਕ ਜੂਗਾ। ਹੁਣ ਫੁਆਰੇ ਚਲਾਏ ਹੋਏ ਸੀ ਪਹਿਲਾਂ, ਸਾਜਰੇ ਚਲਾ ਦਿੰਦੇ ਆ, ਫਿਰ 3, 3:30 ਵਜੇ ਆ ਕੇ ਬੰਦ ਕਰ ਦਿੰਦੇ ਆ। ਇੱਧਰ ਖੜੀਆਂ ਨੇ ਬੱਕਰੀਆਂ ਆਪਣੀਆਂ। ਲਓ ਜੀ, ਇਹਨੂੰ ਪਾਣੀ ਦੀ ਪਿਆਸ ਲੱਗੀ, ਥਣ ਛੱਡ ਕੇ ਇੱਧਰ ਹੋ ਜਾਂਦੀ ਹੈ ਜਦੀ। ਇੱਧਰ ਆ, ਇੱਧਰ ਆ ਜਾ।
ਚਲੋ ਜੀ, ਮੈਂ ਧਾਰਾਂ ਚੋਲਾਂ, ਫਿਰ ਮਿਲਦਾ ਤੁਹਾਨੂੰ। ਲਓ ਜੀ, ਧਾਰਾਂ ਵਗੈਰਾ ਆਪਾਂ ਨੇ ਚੋਤੀਆਂ ਤੇ ਹੁਣ ਲੱਗੀ ਹੋਈ ਆ ਮੈਂ ਪਾਣੀ ਪਿਲਾਉਣ। ਪਾਣੀ ਪਿਲਾ ਰਹੀ ਹਾਂ। ਦੇਖੋ ਆਹ ਸਵੀਟੀ ਕਿੰਨੀ ਬੱਕਰੀ ਨੂੰ ਤੰਗ ਕਰਦੀ ਹੈ। ਉਹਦੇ ਜਾ ਕੇ ਨਾ ਦੰਦੀ ਜਿਹੀ ਵੱਢਦੀ ਹੈ। ਆਪਦੀ ਜਾਨ 'ਚ ਤਾਂ ਖੇਲਦੀ ਹੈ, ਇਹਨਾਂ ਨੂੰ ਖੇਲਣ ਦੀ ਆਦਤ ਹੁੰਦੀ ਹੈ ਪਪੀਰੀਆਂ ਨੂੰ। ਤੇ ਪਪੀਰੀਅਨ ਡੌਗ ਹੁੰਦੇ ਆ ਜਿਹੜੇ, ਇਹਨਾਂ ਨੂੰ ਖੇਲਣ ਦੀ ਆਦਤ ਹੁੰਦੀ ਹੈ। ਦੰਦੀ ਤਾਂ ਵੱਢਦੇ ਨਹੀਂਗੇ, ਪਰ ਬੱਕਰੀ ਨੂੰ ਐਦਾ ਵੀ ਮੇਰੇ ਦੰਦੀਆਂ ਵੱਢਦੀ ਹੈ, ਉਹ ਜਦੋਂ ਟੱਪ ਜਾਂਦੀ ਹੈ। ਉਹਨੂੰ ਤੰਗ ਕਰਕੇ ਰੱਖਿਆ ਹੋਇਆ ਨੇ। ਬਸ ਇੱਕ ਨੇ ਜਿਹਾ ਕੱਟੇ ਵਗੈਰਾ ਥੱਲੇ ਬੈਠੇ ਹੋਣਗੇ, ਇਹਨਾਂ ਦੇ ਦੰਦੀਆਂ ਵੱਢੀ ਜਾਊਗੀ। ਚਲੋ ਪਾਣੀ ਪਿਲਾ ਕੇ ਫਿਰ ਚੱਲਦੇ ਹਾਂ ਉੱਪਰ ਨੂੰ, ਸਬਜ਼ੀ ਨੂੰ ਤੜਕਾ ਲਾਉਣਾ। ਤੇ ਗਰਮੀ ਬਹੁਤ ਜ਼ਿਆਦਾ, ਪੱਖਿਆਂ ਥੱਲੇ ਸਾਹ ਆਉਂਦਾ ਹੈ। ਗਰਮੀ ਇੰਨੀ ਜ਼ਿਆਦਾ ਹੈ ਕਿ ਕੰਮ ਕਰਨ ਨੂੰ ਜੀਅ ਵੀ ਨਹੀਂ ਕਰਦਾ। ਬਸ ਐਂ ਹੀ ਆ ਵੀ ਪੱਖਿਆਂ ਥੱਲੇ ਬੈਠੇ ਰਹੋ, ਪਰ ਕੰਮ ਕਰਨਾ ਪੈਣਾ ਜੀ, ਕੰਮ ਕਰੇ ਬਿਨਾਂ ਕਿੱਥੇ ਸਰਦਾ, ਤਾਂ ਜ਼ਰੂਰੀ ਨੇ। ਲਓ ਜੀ, ਮੇਰੀ ਮੈਂਸ ਖੁੱਲ੍ਹ ਗਈ, ਪਾਣੀ ਪੀ ਲਿਆ ਨੇ, ਕੁੰਡੇ ਨਾਲ ਖੁੱਲ੍ਹ ਗਈ। ਮੈਂ ਬੰਨ੍ਹਦਾ ਉਹਨੂੰ, ਚੱਲਦੇ ਹਾਂ ਫਿਰ ਉੱਪਰ ਨੂੰ। ਮੈਨੂੰ ਲੱਗਦਾ ਸਾਰਾ ਗੁੱਛਾ ਪੱਕ ਗਿਆ।
ਹੂੰ।
ਸਟਾਰਟ ਕਰ।
ਜਿਹੜਾ ਪਾਟਿਆ ਹੋਇਆ ਅੰਗੂਰ ਆ ਨਾ, ਪਾੜ ਦਿੰਦਾ, ਉਹ ਵਧੀਆ ਲੱਗਦਾ।
ਬਣਾ ਤਾ।
ਮੰਮੀ, ਜਿਹੜਾ ਊਂ ਪਿੱਲ ਪਿੱਲ ਕਰਦਾ ਉਹ ਨਾ ਤੋੜੀ। ਜਿਹੜਾ ਪਾੜਦਾ ਉਹ ਤੋੜੀ।
ਆ ਜਾਓ ਜੀ, ਖਾ ਲਓ ਅੰਗੂਰ, ਪਰ ਪੱਕੇ ਨਹੀਂ ਗੇ, ਖੱਟੇ ਮਿੱਠੇ ਨੇ। ਮੈਂ ਤੋੜ ਰਹੀ ਸੀ। ਅਸੀਂ ਪਤਾ ਕਿਵੇਂ ਖਾਂਦੇ ਆ? ਹੱਥ ਲਾ ਲਾ ਕੇ ਦੇਖ ਲੈਂਦੇ ਆ, ਜਿਹੜਾ ਪੱਕਿਆ ਹੁੰਦਾ ਉਹੀ ਤੋੜਦੇ ਆ, ਕਿਉਂਕਿ ਖੱਟੇ ਨੇ। ਜੇ ਸਾਰਾ ਗੁੱਛਾ ਤੋੜਦੇ ਆ, ਫਿਰ ਖੱਟਾ ਹੁੰਦਾ। ਲਓ ਜੀ, ਹੁਣ ਮੈਂ ਤੋੜ ਕੇ ਹਟ ਗਈ। ਹੁਣ ਸਹਿਜਪ੍ਰੀਤ ਕਹਿੰਦਾ ਮੈਂ ਤੋੜ ਕੇ ਦਿਖਾਉਂਦਾ। ਦੇਖ, ਗੁੱਛੇ ਲੱਗੇ ਤਾਂ ਬਥੇਰੇ ਹੋਏ ਨੇ, ਪਰ ਹਾਲੇ ਖਟਿਆਸ ਆ, ਪੱਕੇ ਨਹੀਂ ਗੇ। ਮੀਂਹ ਦੀ ਆਣ ਹੁੰਦੀ ਹੈ, ਮੀਂਹ ਤੇ ਪੱਕਣਗੇ। ਲੈ ਕੇ ਆਇਆ ਹੈਗਾ।
ਉਹ ਠੀਕ ਆ।
ਉਹ ਮੋਟੇ ਦੇਖਣ ਨੂੰ ਐ ਲੱਗਦਾ ਜਿਵੇਂ ਪੱਕ ਗਏ ਹੁੰਦੇ ਨੇ, ਹਨਾ? ਤੋੜੇ ਦੇਖ।
ਉਹ ਵਾਲਾ ਤਾਂ ਪੱਕ ਗਿਆ ਇੱਕ।
ਫਿਰ ਦੇਖ ਲੈ ਹੱਥ ਪਾ ਕੇ ਜੇ ਪੈਂਦਾ। ਆਹ ਦੇਖ ਤਾਂ, ਆਹ ਦੇਖ ਉੱਪਰ ਕਿੰਨਾ ਵਧੀਆ। ਆ ਜਨਰੇਟਰ ਤੇ ਚੜ੍ਹ ਕੇ ਦੇਖ। ਸਹਿਜ, ਆ ਗੁੱਛਾ ਜਿਹਾ ਲੱਗਦਾ ਮੈਨੂੰ।
ਪਿਆ ਪਿਆ।
ਹੂੰ।
ਪਿਆ ਪਿਆ।
ਪੀਲਾ ਪੀਲਾ ਜਿਹਾ ਹੋਇਆ ਹੋਇਆ, ਦੇਖ ਤਾਂ। ਆ ਗਿਆ ਜੀ ਜਸਕਰਨ। ਤੇ ਦੇਖ ਕਿਵੇਂ ਲੁਕਦਾ ਫਿਰਦਾ।
ਗਰਾਊਂਡ 'ਚ ਖੇਲ ਕੇ ਆਇਆ। ਹੁਣ ਸਹਿਜ ਚੜਨ ਲੱਗਿਆ ਤੇ ਪਹਿਲਾਂ ਦੇਖ ਲਾ ਖਾ ਕੇ।
ਫਿਰ ਤੇਰੀ ਮਾਂ ਤੇਰੀ ਕੁੱਤੀ ਵੀ ਤੇ ਚੜ ਜੂ ਮੈਂ ਤਾਂ ਬੇਲ ਦੇ ਉੱਤੇ।
ਲਓ ਜੀ, ਹੁਣ ਮੈਂ ਲੱਗੀ ਹਾਂ ਤੜਕਾ ਲਾਉਣ। ਸਾਰਾ ਸਮਾਨ ਮੈਂ ਮਿਕਸ ਕਰਕੇ ਇਹਦੇ ਵਿੱਚ ਗ੍ਰਾਈਂਡ ਕਰ ਲਿਆ ਸੀਗਾ ਚੋਪਰ ਦੇ ਵਿੱਚ। ਬਸ ਹੁਣ ਤੜਕਾ ਭੁੰਨ ਕੇ ਮਸਾਲਾ ਵਗੈਰਾ ਸਾਰਾ ਕੁਝ ਪਾ ਦਾਂਗੇ ਵਿੱਚ ਇਹਦੇ। ਹਰੀ ਮਿਰਚ ਵਿੱਚ ਪੀਸ ਪੀਸ ਨੇ। ਇੱਧਰ ਪਏ ਨੇ ਛੋਲੇ ਉਬਲੇ ਹੋਏ, ਇਹ ਪਾਣੀ ਵਿੱਚੇ ਪਾ ਦਾਂਗੇ। ਥੋੜ੍ਹੇ ਜਿਹੇ ਛੋਲੇ ਆਪਾਂ ਗ੍ਰਾਈਂਡ ਕਰ ਲਾਂਗੇ, ਫਿਰ ਦਾਲ ਛੋਲਿਆਂ ਦੀ ਵਧੀਆ ਬਣ ਜਾਂਦੀ ਹੈ, ਗਾੜ੍ਹੀ ਤਰੀ ਜੀ, ਹੈ ਨਾ। ਜੇ ਗ੍ਰਾਈਂਡ ਕਰਕੇ ਪਾਏ ਹੋਣ ਛੋਲੇ ਥੋੜ੍ਹੇ ਜਿਹੇ। ਥੋੜ੍ਹੇ ਜਿਹੇ ਛੋਲੇ, ਇੱਕ ਕੜਛੀ ਪਹਿਲਾਂ ਮੈਂ ਕੱਢ ਲਈ ਸੀ ਉੱਧਰ, ਇੱਕ ਹੋਰ ਕੱਢ ਲੈਂਦੇ ਹਾਂ। ਸਾਹਿਬਪ੍ਰੀਤ ਲੈ ਕੇ ਗਿਆ ਸੀਗਾ ਖਾਣ ਨੂੰ ਉਬਲੇ ਹੋਏ ਛੋਲੇ। ਮੈਂ ਛੋਲੇ ਪਹਿਲਾਂ ਪਾ ਲਏ, ਕਟਰ ਪਾਇਆ ਨਹੀਂ ਇਹ। ਲਓ ਜੀ, ਮੈਂ ਲੋਟ ਕਰਕੇ ਇਹਨੂੰ ਮਿਕਸ ਕਰ ਲਾਂ, ਫਿਰ ਮਿਲਦੇ ਤੁਹਾਨੂੰ। ਲਓ ਜੀ, ਮਸਾਲਾ ਆਪਣਾ ਗਿਆ ਭੁੱਜ ਤੇ ਜੀਰਾ ਮੈਂ ਗਈ ਸੀ ਭੁੱਲ, ਹੁਣ ਆਪਾਂ ਪਾ ਦਾਂਗੇ ਜੀਰਾ। ਕੋਈ ਗੱਲ ਨਹੀਂ, ਫਲੇਵਰ ਵਧੀਆ ਹੀ ਆਉਂਦਾ ਬਾਅਦ ਚ ਵੀ।
ਅਸੀਂ ਸਾਰੇ ਤੇ
ਨਹੀਂ ਪਏ ਨੇ। ਤੇ ਬਸ ਹਲਦੀ ਤੇ ਨੂਣ ਪਾਵਾਂਗੇ, ਹਰੀ ਮਿਰਚ ਪਹਿਲਾਂ ਹੀ ਪਾਈ ਹੋਈ ਆਪਾਂ ਨੇ। ਬਸ ਜੀ, ਸਿੰਪਲ ਜਿਹੜੀ ਦਾਲ ਬਣਾਉਂਦੇ ਆ ਘਰੇ, ਉਹਦੇ ਵਿੱਚ ਮੈਂ ਇੰਨਾ ਜ਼ਿਆਦਾ ਮਸਾਲੇ ਨਹੀਂ ਪਾਉਂਦੀ ਹੈਗੀ, ਫਿਰ ਜ਼ਿਆਦਾ ਮਸਾਲੇ ਖਰਾਬ ਕਰਦੇ ਨੇ। ਆਪਾਂ ਸਿੰਪਲ ਦਾਲ ਖਾਂਦੇ ਆ ਜਿਹੜੀ ਡੇਲੀ ਬਣਾਉਣੀ ਹੈ।
ਉਹਦੇ ਮੰਮੀ ਦੇ ਢਿੱਡ 'ਚ ਐਡਾ ਪੱਥਰ ਆ ਵੱਡਾ।
ਇੱਕ ਪਹਿਲਾਂ ਪਾਇਆ ਹੋਇਆ ਚਮਚਾ, ਇੱਕ ਹੋਰ ਪਾ ਲੈਂਦੇ ਹਾਂ। 2 ਚਮਚੇ ਨੂਣ ਦੇ ਪਾ ਲੈਂਦੇ ਹਾਂ। ਤੇ ਮਸਾਲੇ ਨੂੰ ਭੁੱਜਣ ਦਿੰਦੇ ਹਾਂ। ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਜੀ ਛੋਲੇ, ਆਹ ਵਾਲੇ ਮੈਂ ਗ੍ਰਾਈਂਡ ਕਰ ਲਏ।
ਤੇ ਵਿੱਚੇ ਪਾ ਦਿੰਦੇ ਆ ਆਲੂ, ਇਹ ਵੀ ਉਬਲੇ ਹੋਏ ਨੇ। ਸਵੇਰੇ ਜਿਵੇਂ ਤੁਹਾਨੂੰ ਮੈਂ ਦੱਸਿਆ ਆਲੂ ਵਾਲੇ ਪਰੌਂਠੇ ਲਾਏ ਸੀ ਨਾ, ਫਿਰ ਆਲੂ ਬਚ ਗਏ ਸੀ, ਤਾਂ ਕਰਕੇ ਮੈਂ ਇਹਦੇ ਵਿੱਚ ਪਾਤੇ। ਨਹੀਂ ਤਾਂ ਵੈਸੇ ਜੀ ਜਦੋਂ ਮੈਂ ਛੋਲੇ ਦੀ ਤਰੀ ਬਣਾਉਂਦੀ ਹਾਂ ਕਾਲਿਆਂ ਦੀ, ਇਕੱਲੇ ਕਾਲੇ ਛੋਲੇ ਬਣਾਉਂਦੀ ਹੁੰਦੀ ਹਾਂ, ਆਲੂ ਨਹੀਂ ਪਾਉਂਦੀ ਹੈਗੀ। ਪਰ ਹੁਣ ਪਏ ਸੀਗੇ, ਮੈਂ ਕਿਹਾ ਚਲੋ ਖਰਾਬ ਵੀ ਹੋਣੇ ਆ, ਬਈ ਵਿੱਚ ਪਾ ਦਿੰਦੇ ਹਾਂ। ਬਸ ਹੁਣ ਇਹਦੇ ਵਿੱਚ ਪਾ ਦਾਂਗੇ ਇਹ ਪਾਣੀ ਛੋਲਿਆਂ ਵਾਲਾ ਉਬਲਿਆ ਹੋਇਆ ਜਿਹੜਾ ਆਪਣੇ ਕੋਲ ਪਿਆ। ਵਿੱਚੇ ਪਾ ਦਾਂਗੇ ਛੋਲੇ। ਤੇ ਚਲੋ ਜੀ, ਇਹਨੂੰ ਦਾਲ ਨੂੰ ਰਿੱਝਣ ਦਿੰਦੇ ਆ। ਕੁੱਕਰ ਦਾ ਢੱਕਣ ਲਾ ਦਈਏ। ਵਾਹਿਗੁਰੂ, ਫੇਰ ਮਿਲਾਂਗੇ ਤੁਹਾਨੂੰ।